ਸਿਮਰ ਕੇ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਕ੍ਰਿਸ਼ਨ ਜੀ ਧਿਆਈਐ ਜਿ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਆ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਚਾਂਦਚੱਕ, ਜਿਹੜਾ ਸਿੰਘੋਵਾਲ ਦੇ ਕੋਲ ਹੈ। ਇਹ ਪਿੰਡ ਗੁਰਦਾਸਪੁਰ ਦੇ ਹਲਕੇ ਦੇ ਅੰਦਰ ਪੈਂਦਾ ਹੈ ਤੇ ਇੱਥੇ ਇੱਕ ਪਰਿਵਾਰ, ਲੋੜਵੰਦ ਬੀਬੀ, ਜਿਹਦਾ ਪਤੀ ਸਿਰ ਤੇ ਨਹੀਂ ਹੈ ਤੇ ਘਰ ਵੀ ਨਹੀਂ ਹੈ, ਇੱਕ ਉਹਦਾ ਬੱਚਾ, ਅਜੇ ਉਹਦੀ ਉਮਰ ਪੜ੍ਹਾਈ। ਇਹ ਵਿਚਾਰੀ ਬੀਬੀ ਕਿਸੇ ਦੇ ਘਰ ਵਿੱਚ ਰਹਿ ਕੇ ਕੋਈ ਥੋੜ੍ਹੀ ਬਹੁਤੀ ਕੋਈ ਦੋ ਤਿੰਨ ਹਜ਼ਾਰ ਰੁਪਈਆ ਚਲਾਉਂਦੀ ਹੈ। ਇਹ ਜਿਹੜੀ ਟੀਮ ਜਿਹੜੀ ਬਣੀ ਆ, ਟੀਮ ਬੜੇ ਪਿਆਰ ਨਾਲ ਕੰਮ ਕਰਦੀ ਹੈ। ਇੱਥੇ ਇੱਕ ਇੱਕ ਰੁਪਈਏ ਦਾ ਹਿਸਾਬ ਕਿਤਾਬ ਰੱਖਿਆ ਜਾਂਦਾ। ਉਹ ਪੈਸਾ ਜਿਹੜਾ ਦਸਵੰਧ ਦਾ ਪੈਸਾ ਹੈ, ਉਹ ਇਕੱਠਾ ਜਿਹੜਾ ਕਿਸੇ ਲੋੜਵੰਦ ਦੇ ਘਰ ਤੇ ਪਵੇ, ਲੱਗ ਜਾਵੇ, ਇਹੀ ਜਿਹੜੀ ਮਨਸਾ ਹੈ। ਤੇ ਇਹ ਬੀਬੀ ਵੱਲੋਂ ਬਹੁਤ ਧੰਨਵਾਦ, ਇਹਨਾਂ ਦੇ ਪਰਿਵਾਰ ਵੱਲੋਂ ਬਹੁਤ ਧੰਨਵਾਦ ਕੀਤਾ ਜਾ ਰਿਹਾ ਸੰਗਤਾਂ ਦਾ ਤੇ ਆਪ ਜੀਆਂ ਦਾ ਇੰਨਾ ਧੰਨਵਾਦ ਕਰਦੇ ਹਨ ਕਿ ਕੋਈ ਕਹਿਣ ਵਾਸਤੇ ਲਫ਼ਜ਼ ਨਹੀਂ ਹੈ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭੈਣ ਜੀ, ਤੁਹਾਡਾ ਇਹ ਘਰ ਪੈਣ ਜਾ ਰਿਹਾ, ਤੁਸੀਂ ਕੋਈ ਬੋਲਣਾ ਚਾਹੁੰਦੇ ਜੀ?
ਹਾਂਜੀ ਹਾਂਜੀ, ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਸਾਰਿਆਂ ਦੀ ਰਜਾਮੰਦੀ ਨਾਲ ਮੇਰਾ ਘਰ ਬਣ ਡਿਆ ਵਾ। ਬਹੁਤ ਵਧੀਆ ਸਾਰਿਆਂ ਨੇ ਸੇਵਾ ਪਾਈ ਆ ਤੇ ਇਸ ਕਰਕੇ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ।
ਠੀਕ ਹੈ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ। ਜੀ ਪਿੰਡੋਂ ਹੀ ਮੈਨੂੰ ਲੱਗਦਾ ਉਹਨਾਂ ਦੇ। ਤੇ ਮਾਤਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਦੱਸੋ ਵੀ ਇਹ ਕਿੰਨੀ ਕੁ ਇਹਨਾਂ ਦੀ ਕੰਡੀਸ਼ਨ ਜਿਹੜੀ ਸੀ, ਕਿੱਦਾਂ ਇਹ ਰਹਿੰਦੇ ਸੀ ਭੈਣ ਜੀ, ਕਿੱਥੇ ਰਹਿੰਦੇ?
ਹਾਂਜੀ ਹਾਂਜੀ, ਇਹ ਇਹ ਪਤਾ ਇਹ ਨਾ ਕੁੜੀ ਬਹੁਤ ਵਿਚਾਰੀ ਗਰੀਬਣੀ ਸੀਗੀ। ਇਹਦਾ ਪਤੀ ਵੀ ਮਰ ਗਿਆ ਦਾ ਸੀ। ਪਹਿਲਾਂ ਵੀ ਉਹ ਸ਼ਰਾਬ ਸ਼ਰੂਬ ਪੀਂਦਾ ਸੀ, ਪਹਿਲਾਂ ਵੀ ਇਹ ਬੜੀ ਦੁਖੀ ਰਹੀ ਆ। ਹੁਣ ਇਹ ਆਪਣੇ ਮਾਪਿਆਂ ਦੇ ਘਰ ਆਈ ਸੀ, ਕਿਸੇ ਦੀ ਹਵੇਲੀ 'ਚ ਰਹਿਣ ਡਈ ਸੀ। ਇਹਨੂੰ ਦਸ ਸਾਲ ਹੋ ਗਏ ਬਾਰਾਂ ਰਹਿੰਦੀ ਨੂੰ, ਤੇ ਉਹਨਾਂ ਦਾ ਹੀ ਇਹ ਕੰਮ ਕਰਦੀ ਹੈ ਇੱਕ ਸਿਰਫ ਦੋ ਹਜ਼ਾਰ ਰੁਪਈਏ ਤੇ ਤੇ ਆਪਣਾ ਬੱਚਾ ਵੀ ਪਾਲਣ ਡਈ ਆ ਤੇ ਆਪਣੇ ਘਰ ਦਾ ਗੁਜ਼ਰ ਗੁਜ਼ਾਰਾ ਵੀ ਕਰਨ ਡਈ ਆ। ਤੇ ਹੁਣ ਚਲੋ ਇਹਨਾਂ ਭੈਣ ਭਰਾਵਾਂ ਸਾਰਿਆਂ ਰਲ ਮਿਲ ਕੇ ਉਹਦਾ ਘਰ ਬਣਾ ਕੇ ਦਿੱਤਾ ਵਾ। ਚਲੋ ਵਿਚਾਰੀ ਨੂੰ ਮਹਾਰਾਜ ਖਾਣਾ ਭੋਗਣਾ ਪਾਏ ਤੇ ਉਹਨਾਂ ਨੂੰ ਵੀ ਮਹਾਰਾਜ ਤੰਦਰੁਸਤੀ ਦੇਵੇ ਜਿਨ੍ਹਾਂ ਨੇ ਇਹ ਮਿਹਰਬਾਨੀ ਕੀਤੀ ਹੈ, ਸੇਵਾ ਕੀਤੀ ਹੈ ਇਹਨਾਂ ਨੇ। ਹਾਂਜੀ।
ਬਹੁਤ ਬਹੁਤ ਧੰਨਵਾਦ। ਤੇ ਗੁਰਪਿਆਰੀ ਸਾਧ ਸੰਗਤ ਜੀ, ਇਹ ਮਾਤਾ ਜੀ ਨਾ ਡੱਬਾ ਹੱਥ 'ਚ ਫੜਿਆ ਇਹਨਾਂ ਨੇ ਬਰਫੀ ਦਾ ਤੇ ਇਹ ਕਹਿਣ ਡੇ ਕਿ ਤੁਸੀਂ ਲੈ ਜਾਓ ਆਪਣੇ ਘਰ ਵਾਸਤੇ, ਅਸੀਂ ਤੁਹਾਡੇ ਵਾਸਤੇ ਲੈ ਕੇ ਆਏ। ਮੈਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹ ਡੱਬਾ ਤੁਹਾਡਾ ਤੁਸੀਂ ਕਹਿ ਤਾ ਤੇ ਆ ਗਿਆ। ਜਿਹੜੇ ਇੱਥੇ ਵਿਚਾਰੇ ਲੱਗੇ ਨੇ, ਆਹ ਜਿਹੜੇ ਵਿਚਾਰੇ ਕੰਮ ਕਰਨ ਵਾਲੇ ਜਿਨ੍ਹਾਂ ਨੇ ਲੈਂਟਰ ਪਾਉਣਾ, ਇਹ ਆਪਾਂ ਡੱਬਾ ਜਿਹੜਾ ਉਹਨਾਂ 'ਚ ਵਰਤਾ ਦੇਣਾ। ਤੇ ਸੰਗਤ ਜੀ, ਇਹ ਤੁਹਾਡਾ ਡੱਬਾ, ਤੁਹਾਡੇ ਸਾਰਿਆਂ ਦਾ ਡੱਬਾ ਆਪਾਂ ਇੱਥੇ ਵਰਤਾ ਦੇਣਾ। ਤੇ ਇਹ ਸਾਡੇ ਲਾਗੇ ਭਾਈ ਸਾਹਿਬ ਭਾਈ ਖੜ੍ਹੇ ਨੇ, ਇਹਨਾਂ ਕੋਲ ਕੋਈ ਪੁੱਛਾਂਗੇ। ਹਾਂਜੀ ਵਾਹਿਗੁਰੂ ਜੀ, ਉਹ ਤੁਸੀਂ ਕੁਝ ਦੱਸੋਗੇ, ਬੋਲੋਗੇ ਕੋਈ?
ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਮੈਂ ਕੁੜੀ ਦਾ ਚਾਚਾ ਜੀ, ਤੇ ਕੁੜੀ ਵਾਸਤੇ ਕਾਫੀ ਦਿਨਾਂ ਤੋਂ ਵਿਚਾਰੀ ਦਾ ਪਤੀ ਪੂਰਾ ਹੋ ਗਿਆ ਤਾਂ ਤੇ ਹੁਣ ਇੱਥੇ ਰਹਿੰਦੀ ਸੀ, ਆਪਣੇ ਮਾਸਟਰਾਂ ਦੇ ਕੋਲ ਰਹਿੰਦੀ ਸੀ ਵਾਹਵਾ ਚਿਰ ਦੀ, ਤੇ ਗਰੀਬੀ ਹਾਲਤ ਮਾੜੀ ਸੀ।
ਅੱਛਾ ਜੀ, ਹਾਂਜੀ,
ਇੱਕ ਬੱਚਾ ਵੀ ਉਹਨੇ ਪੜ੍ਹਾਇਆ, ਪਲੱਸ ਟੂ ਕੀਤੀ ਹੈ, ਤੇ ਰਹਿਣ ਵਾਸਤੇ ਥਾਂ ਨਹੀਂ ਸੀ।
ਤੇ ਮਹਾਰਾਜ ਜੀ, ਤੁਸੀਂ ਬੜੀ ਪ੍ਰੇਮ ਦੇ ਨਾਲ ਆਪਣਾ ਜਿਹੜਾ ਰਾਮ ਆਰੰਭਿਆ ਬਾਬਿਆਂ ਉਹਨਾਂ ਨੇ ਤੇ ਸਹਿਯੋਗ ਨਾਲ, ਤੇ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਆ। ਹੋਰ ਵੀ ਸੰਗਤਾਂ ਨੇ ਮਾਇਆ ਦਿੱਤੀ ਹੈ ਬੀਬੀ ਕੁੜੀ ਨੂੰ, ਤੇ ਚਲੋ ਵੀ ਉਹਦਾ ਘਰ ਵਸ ਗਿਆ ਤੇ ਚੜ੍ਹਦੀ ਕਲਾ ਹੋਈ ਹੈ ਸੱਚੇ ਪਾਤਸ਼ਾਹ। ਜਿਨ੍ਹਾਂ ਨੇ ਵੀ ਸੇਵਾ ਕੀਤੀ ਮਹਾਰਾਜ, ਸੰਸਥਾ ਵੱਲੋਂ ਵੀ, ਹੋਰ ਸੱਚੇ ਪਾਤਸ਼ਾਹ ਸਰਪੰਚਾਂ ਵੱਲੋਂ ਵੀ ਜੋ ਇਹਨਾਂ ਨੇ ਸੇਵਾ ਕੀਤੀ ਮਹਾਰਾਜ, ਭਾਗ ਲਿਓ, ਚੜ੍ਹਦੀ ਕਲਾ ਕਰਿਓ ਤੇ ਕੁੜੀ ਦਾ ਘਰ ਵਸ ਗਿਆ। ਕੋਟ ਕੋਟ ਧੰਨਵਾਦ ਤੁਹਾਡਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੰਗਤ ਜੀ, ਇਹ ਅੰਮ੍ਰਿਤਧਾਰੀ ਸਿੰਘ ਹਨ। ਆ ਦੇਖੋ, ਸ਼੍ਰੀ ਸਾਹਿਬ ਪਾਇਆ ਹੋਇਆ ਬਜ਼ੁਰਗ ਨੇ, ਤੇ ਇਹਨਾਂ ਦੇ ਭਾਵੁਕ ਬੋਲ ਸੁਣ ਕੇ ਇਹ ਮਨ ਨੂੰ ਇੱਕ ਠੰਡਕ ਵੀ ਪਹੁੰਚਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗੁਰਮੁਖ ਪਿਆਰਿਓ, ਪਿੱਛੇ ਤੁਸੀਂ ਦੇਖ ਰਹੇ ਹੋ ਲੈਂਟਰ ਪੈ ਰਿਹਾ। ਇੱਥੇ ਇੱਕ ਕਮਰਾ ਗੁਰਦੁਆਰਾ ਏਕ ਓੰਕਾਰ ਸੇਵਾ ਘਰ ਰੋੜੀਆਂ ਦੀ ਆਪ ਵੱਲੋਂ ਬਣਾ ਕੇ ਦਿੱਤਾ ਜਾ ਰਿਹਾ ਤੇ ਇੱਕ ਕਮਰਾ ਜਿਹੜਾ ਪਿੰਡ ਦੇ ਸਰਪੰਚ ਵੱਲੋਂ ਉਹਨਾਂ ਨੇ ਕਿਹਾ ਕਿ ਅਸੀਂ ਵੀ ਇੱਕ ਨਾਲ ਤਿਆਰ ਕਰ ਦਿੰਦੇ ਹਾਂ, ਦੋ ਹੋ ਜਾਣਗੇ, ਇਹਦਾ ਗੁਜ਼ਾਰਾ ਚੰਗਾ ਚੱਲੇ। ਬਹੁਤ ਵਧੀਆ, ਇਹੋ ਜਿਹੇ ਸਰਪੰਚਾਂ ਦੀ ਲੋੜ ਹੈ। ਗੱਲ ਇਹ ਨਹੀਂ ਕਿ ਸਰਪੰਚੀ ਦਾ ਅਹੁਦਾ ਮਿਲ ਗਿਆ, ਅ, ਆਪਾਂ ਆਪਣੀ ਮਰਜ਼ੀ ਕਰੀਏ। ਜੇ ਕਿਸੇ ਦੀ ਸਹਾਇਤਾ ਨਹੀਂ ਕੀਤੀ, ਇਹਦਾ ਮਤਲਬ ਵੀ ਅਸੀਂ ਸਰਪੰਚੀ ਦੇ ਲਾਇਕ ਨਹੀਂ, ਕਿਸੇ ਹੋਰ ਨੂੰ ਸਰਪੰਚੀ ਦੇ ਦੇਣੀ ਚਾਹੀਦੀ। ਤੋ ਮੈਂ ਉਸ ਵੀਰ ਦਾ ਧੰਨਵਾਦ ਕਰਦਾ ਤੇ ਪੂਰੀ ਗੁਰਦੁਆਰਾ ਏਕ ਓੰਕਾਰ ਸੇਵਾ ਘਰ ਰੋੜੀਆਂ ਦੀ ਐਪ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸੇਵਾ ਕੀਤੀ ਹੈ। ਤੇ ਗੁਰਮੁਖ ਪਿਆਰਿਓ, ਤੁਸੀਂ ਇੱਕ ਲੋੜਵੰਦ ਨੂੰ ਉਹਦੇ ਘਰ ਦੀ ਸੱਤ ਦੇਣ ਜਾ ਰਹੇ ਹੋ, ਉਹਦੇ ਵਾਸਤੇ ਇਹਦੇ ਤੋਂ ਵੱਡੀ ਖੁਸ਼ੀ ਕੋਈ ਨਹੀਂ। ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਇਹ ਸੇਵਾਵਾਂ ਭੇਜੀਆਂ ਨੇ, ਇੱਕ ਇੱਕ ਜੋ ਵੀ ਰੁਪਈਆ ਭੇਜਿਆ ਹੈ ਸੇਵਾ ਵਾਸਤੇ, ਉਹਨਾਂ ਦਾ ਥਾਂ ਪਵੇ। ਮਹਾਰਾਜ ਚੜ੍ਹਦੀ ਕਲਾ ਵਾਲਾ ਦਿਨ ਦੁੱਗਣੀ ਰਾਤ ਚੌਗਣੀਆਂ ਤਰੱਕੀਆਂ ਬਖਸ਼ਿਸ਼ ਕਰੇ। ਇਸੇ ਤਰ੍ਹਾਂ ਹੀ ਸੇਵਾਵਾਂ ਆਪ ਜੀਆਂ ਕੋਲੋਂ ਕਰਾਉਂਦਾ ਰਹੇ। ਲੋੜਵੰਦ ਦੀ ਸਹਾਇਤਾ ਕਰਨੀ, ਇਹੀ ਬਾਬੇ ਨਾਨਕ ਨੇ ਸਾਨੂੰ ਦੱਸਿਆ, ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ। ਇਸੇ ਤੇ ਪਹਿਰਾ ਦਿੰਦਿਆਂ ਹੋਇਆਂ ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ, ਇਸੇ ਸਿਧਾਂਤ ਨੂੰ ਮੁੱਖ ਰੱਖਦਿਆਂ ਹੋਇਆਂ ਸਾਡੇ ਅੰਦਰ ਜੇ ਦਇਆ ਨਾ ਆਈ, ਅਸੀਂ ਕਿਸੇ ਦਾ ਭਲਾ ਨਹੀਂ ਕਰ ਸਕਦੇ। ਇਹ ਬਾਬੇ ਨਾਨਕ ਦਾ ਸਿਧਾਂਤ ਹੈ, ਇਸੇ ਸਿਧਾਂਤ ਤੇ ਆਪਾਂ ਪਹਿਰਾ ਦੇਣਾ ਹੈ। ਤੇ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।